ਸਿੰਘ ਸਾਹਿਬ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਛਿਆਨਵੇਂ ਕਰੋੜੀ ਚੌਂਤੇ ਵਾਲੇ ਬਹੁਤ ਸਮੇਂ ਤੋਂ ਪਖੰਡਵਾਦ, ਜਾਤੀਵਾਦ, ਦੋ ਦੋ ਬਾਟਿਆਂ ਦੇ ਧਰਮ ਪਰਿਵਰਤਨ ਦੇ ਖਿਲਾਫ ਜੰਗ ਲੜ ਰਹੇ ਆ। ਪਰ ਇਹਦੇ ਵਿੱਚ ਕੁਝ ਸ਼ਰਾਰਤੀ ਅਨਸਰ ਬਲਵਿੰਦਰ ਰੰਗਰੇਟੇ ਵਰਗੇ, ਉਹ ਆਪਣਾ ਨਿੱਜੀ ਰੰਜਿਸ਼ ਕੱਢਣ ਦੇ ਮਾਰੇ ਬਾਬਾ ਜੀ ਦੇ ਨਾਂ ਤੇ ਪੇਜ ਬਣਾ ਲਓ ਜਾਂ ਮੇਰੇ ਨਾਂ ਤੇ ਬਣਾ ਲਓ ਜਾਂ ਮੇਰਾ ਨੰਬਰ ਪਾ ਦਿਓ, ਨਿਹੰਗ ਸਿੰਘਾਂ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤ ਰਹੇ ਆ। ਉਹਦਾ ਬਲਵਿੰਦਰ ਸਿੰਘ ਰੰਗਰੇਟਾ ਖੁਦ ਜ਼ਿੰਮੇਵਾਰ ਆ। ਜਿਹੜਾ ਫਸਾਦ ਪਾਉਣਾ ਚਾਹੁੰਦਾ ਆ, ਇਹ ਤੋਂ ਇਹਨੂੰ ਤਕੀਦ ਕੀਤੀ ਜਾਂਦੀ ਤੇ ਜੁੱਤੀਆਂ ਉਹ ਮਾਰਾਂਗੇ ਜਿਹੜਾ ਰਹੇ ਰੱਬ ਦਾ ਨਾਂ।
ਸਾਡੀ ਲੜਾਈ ਹੈਗੀ ਸਿਧਾਂਤ ਦੀ, ਜਿੱਥੇ ਗੁਰੂ ਪਾਤਸ਼ਾਹ ਦਾ ਸਿਧਾਂਤ ਆ, ਅਸੀਂ ਸਿਧਾਂਤ ਦੇ ਲਈ ਲੜ ਰਹੇ ਹਾਂ। ਦੋ ਬਾਟਿਆਂ ਦੀ ਲੜਾਈ ਹੋਵੇ, ਪਖੰਡਵਾਦ ਦੇ ਖਿਲਾਫ ਹੋਵੇ, ਆ ਅਖੌਤੀ ਬੂਬਣੇ ਪਾਸਟਰਾਂ ਦੇ ਖਿਲਾਫ ਹੋਵੇ, ਆ ਬੂਬਣੇ ਸਾਧਾਂ ਦੇ ਖਿਲਾਫ ਹੋਵੇ, ਅਸੀਂ ਉਹਨਾਂ ਦੇ ਖਿਲਾਫ ਆ, ਨਾ ਕਿ ਕਿਸੇ ਜਥੇਦਾਰ ਦੇ ਤੇ ਨਾ ਹੀ ਕਿਸੇ ਜਥੇਬੰਦੀ ਦੇ। ਜਾਂ ਜਿਹੜੀ ਆ ਕੁਤਾਹੀਆਂ ਹੋ ਰਹੀਆਂ ਨੇ, ਦੋ ਬਾਟਿਆਂ ਵਾਲੀ ਕੋਈ ਗੱਲ ਹੈਗੀ ਆ, ਮਰਿਆਦਾ ਦੇ ਕੁਤਾਹੀ ਆ, ਜਾਂ ਬੂਬਣੇ ਸਾਧ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਰਸੀ ਲਾਉਣ ਦੀ ਕੁਤਾਹੀ ਆ, ਅਸੀਂ ਉਹਦੇ ਤੇ ਤਾਂ ਲੜ ਰਹੇ ਆ। ਪਰ ਜੇ ਤੁਸੀਂ ਇਸ ਲੜਾਈ ਨੂੰ ਕਿਸੇ ਹੋਰ ਰੰਗਤ ਦੇਣ ਦੀ ਕੋਸ਼ਿਸ਼ ਕਰੋਗੇ, ਖੈਰ ਇਹ ਤਾਂ ਨਹੀਂ ਮੈਂ ਕਹਿੰਦਾ ਕਿ ਗਿੱਟੇ ਵੱਢਾਂਗੇ ਤਾਂ ਪਰ ਘੱਟ ਵੀ ਨਹੀਂ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪ ਸਾਰੇ ਮੈਨੂੰ ਜਾਣਦੇ ਹੀ ਹੋ, ਸਿੰਘ ਸਾਹਿਬ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਛਿਆਨਵੇਂ ਕਰੋੜੀ ਚੌਂਤੇ ਵਾਲੇ ਬਹੁਤ ਸਮੇਂ ਤੋਂ ਪਖੰਡਵਾਦ, ਜਾਤੀਵਾਦ, ਦੋ ਦੋ ਬਾਟਿਆਂ ਦੇ ਧਰਮ ਪਰਿਵਰਤਨ ਦੇ ਖਿਲਾਫ ਜੰਗ ਲੜ ਰਹੇ ਆ ਤੇ ਅਸੀਂ ਉਹਨਾਂ ਦੀ ਅਗਵਾਈ ਹੇਠ ਚੱਲ ਰਹੇ ਆ। ਸਮੁੱਚਾ ਖਾਲਸਾ ਪੰਥ ਉਹਨਾਂ ਨੂੰ ਸਹਿਯੋਗ ਕਰ ਰਿਹਾ, ਸਾਰੀਆਂ ਜਥੇਬੰਦੀਆਂ ਸਮਾਜਿਕ ਜੋ ਵੀ ਪੰਜਾਬ ਦੀ ਭਲਾਈ ਵਾਸਤੇ ਆ। ਪਰ ਇਹਦੇ ਵਿੱਚ ਕੁਝ ਸ਼ਰਾਰਤੀ ਅਨਸਰ ਬਲਵਿੰਦਰ ਰੰਗਰੇਟੇ ਵਰਗੇ, ਉਹ ਆਪਣਾ ਨਿੱਜੀ ਰੰਜਿਸ਼ ਕੱਢਣ ਦੇ ਮਾਰੇ ਬਾਬਾ ਜੀ ਦੇ ਨਾਂ ਤੇ ਪੇਜ ਬਣਾ ਲਓ ਜਾਂ ਮੇਰੇ ਨਾਂ ਤੇ ਬਣਾ ਲਓ ਜਾਂ ਮੇਰਾ ਨੰਬਰ ਪਾ ਦਿਓ, ਨਿਹੰਗ ਸਿੰਘਾਂ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤ ਰਹੇ ਆ। ਉਹਦਾ ਬਲਵਿੰਦਰ ਸਿੰਘ ਰੰਗਰੇਟਾ ਖੁਦ ਜ਼ਿੰਮੇਵਾਰ ਆ। ਅਸੀਂ ਕਿਸੇ ਨਿਹੰਗ ਸਿੰਘ ਦੇ ਖਿਲਾਫ ਗੱਲ ਨਹੀਂ ਜੇ ਸੁਣਨੀ, ਸਾਰੇ ਨਿਹੰਗ ਸਿੰਘ ਸਾਡੇ ਆਪਣੇ ਆ, ਸਾਡੀ ਸਿਧਾਂਤਿਕ ਲੜਾਈ ਆ, ਪਰਸਨਲ ਸਾਡੇ ਨਾਲ ਕਿਸੇ ਦੀ ਕੋਈ ਨਹੀਂ। ਤੇ ਜੇ ਇਹਨੇ ਬਲਵਿੰਦਰ ਰੰਗਰੇਟੇ ਨੇ ਕੋਈ ਗੱਲ ਕਰਨੀ ਹੈ, ਇਹਦੀਆਂ ਲੱਤਾਂ ਭਾਰ ਝੱਲਦੀਆਂ ਤੇ ਆਪ ਖੁਦ ਕਰੇ, ਸਾਡੇ ਉੱਤੇ ਨਾ ਸਿੱਟੇ। ਇਹ ਬੇਨਤੀ ਆ ਬਲਵਿੰਦਰ ਰੰਗਰੇਟੇ ਨੂੰ। ਮੈਂ ਕੱਲ ਦੇ ਇਹਨੂੰ ਘੱਟੋ ਘੱਟ ਸੌ ਫੋਨ ਲਾ ਲਿਆ ਹੋਣਾ, ਠੀਕ ਹੈ ਨਾ, ਫੋਨ ਨਹੀਂ ਇਹਨੇ ਚੱਕਿਆ, ਇਹਨੇ ਜਵਾਬ ਨਹੀਂ ਦਿੱਤਾ। ਇੱਕ ਇਹਨੇ ਪੋਸਟ ਪਾਈ ਨਿਹੰਗ ਸਿੰਘਾਂ ਖਿਲਾਫ, ਠੀਕ ਆ ਜੀ। ਚਲੋ ਸਿਧਾਂਤਿਕ ਲੜਾਈ ਸਾਰਿਆਂ ਦਾ ਹੁੰਦੀ, ਵਿਚਾਰਕ ਮਤਭੇਦ ਹੁੰਦੇ, ਉੱਤੇ ਨੰਬਰ ਇਹਨੇ ਚੱਕ ਕੇ ਮੇਰਾ ਦੇ ਦਿੱਤਾ, ਥੱਲੇ ਆਪਣਾ ਦੇ ਦਿੱਤਾ, ਨਾ ਬਾਬਾ ਜੀ ਦਾ ਲਿਖਤਾ। ਇਸ ਕਰਕੇ ਇਹ ਜਿਹੜਾ ਫਸਾਦ ਪਾਉਣਾ ਚਾਹੁੰਦਾ ਆ, ਇਹ ਤੋਂ ਇਹਨੂੰ ਤਕੀਦ ਕੀਤੀ ਜਾਂਦੀ ਤੇ ਜੁੱਤੀਆਂ ਉਹ ਮਾਰਾਂਗੇ ਜਿਹੜਾ ਰਹੇ ਰੱਬ ਦਾ ਨਾਂ। ਜੇ ਇਹਨੇ ਪੋਸਟ ਪਾਉਣੀ ਆ, ਸਪੋਰਟ ਕਰਨੀ ਆ, ਸਹੀ ਤਰੀਕੇ ਨਾਲ ਕਰੇ, ਔਰ ਜਿਹੜੀਆਂ ਇਹ ਪੋਸਟਾਂ ਪਾਉਂਦਾ ਮੈਨੂੰ ਪੁੱਛੇ ਤੋਂ ਬਗੈਰ ਪਾਉਂਦਾ, ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਲ ਕੰਨ ਖੋਲ ਕੇ ਸੁਣ ਲਓ ਸਾਰੇ ਜਾਣੇ, ਜਿੰਨੇ ਵੀ ਲੰਡੂ ਜਿਹੜੇ ਨੇ ਬਿਨਾਂ ਮਤਲਬ ਦੀਆਂ ਲੜਾਈਆਂ ਵਿੱਚ ਪਾਉਂਦੇ ਨੇ ਇੱਕ ਦੂਜੇ ਨਾਲ। ਸਾਡੀ ਲੜਾਈ ਕਿਸੇ ਜਥੇਬੰਦੀ ਨਾਲ ਨਹੀਂ ਹੈਗੀ, ਸਾਡੀ ਲੜਾਈ ਹੈਗੀ ਸਿਧਾਂਤ ਦੀ। ਜਿੱਥੇ ਗੁਰੂ ਪਾਤਸ਼ਾਹ ਦਾ ਸਿਧਾਂਤ ਆ, ਅਸੀਂ ਸਿਧਾਂਤ ਦੇ ਲਈ ਲੜ ਰਹੇ ਹਾਂ।
ਦੋ ਬਾਟਿਆਂ ਦੀ ਲੜਾਈ ਹੋਵੇ, ਪਖੰਡਵਾਦ ਦੇ ਖਿਲਾਫ ਹੋਵੇ, ਆ ਅਖੌਤੀ ਬੂਬਣੇ ਪਾਸਟਰਾਂ ਦੇ ਖਿਲਾਫ ਹੋਵੇ, ਆ ਬੂਬਣੇ ਸਾਧਾਂ ਦੇ ਖਿਲਾਫ ਹੋਵੇ, ਅਸੀਂ ਉਹਨਾਂ ਦੇ ਖਿਲਾਫ ਆ, ਨਾ ਕਿ ਕਿਸੇ ਜਥੇਦਾਰ ਦੇ ਤੇ ਨਾ ਹੀ ਕਿਸੇ ਜਥੇਬੰਦੀ ਦੇ। ਜਿਹੜੀ ਇਹ ਤੁਸੀਂ ਪਰਸਨਲ ਰੰਜਿਸ਼ ਵਿੱਚੋਂ ਕੱਢਣਾ ਚਾਹੁੰਦੇ ਹੋ ਨਾ, ਲੜਾਈ ਹੈਗੀ ਹੈ ਇਸ ਟਾਈਮ ਇਹ ਕਿ ਪੰਥ ਦੇ ਵਿੱਚ ਇੱਕ ਬਾਟਾ ਹੋਵੇ, ਇੱਕ ਨਿਸ਼ਾਨ ਹੋਵੇ, ਇੱਕ ਵਿਧਾਨ ਹੋਵੇ। ਲੜਾਈ ਇਸ ਗੱਲ ਦੀ ਆ। ਇਹਨੂੰ ਕਿਤੇ ਇੱਕ ਦੂਜੇ ਦੇ ਖਿਲਾਫ ਤੁਸੀਂ ਸਾਡਾ ਨਾਮ ਲੈ ਕੇ ਜੇ ਕਿਤੇ ਪੋਸਟ ਪਾਉਂਦੇ ਹੋ ਤੇ ਸਾਡੇ ਨਾਮ ਦੇ ਕਿਸੇ ਦੇ ਖਿਲਾਫ ਕੋਈ ਪੋਸਟ ਲਿਖਦੇ ਹੋ, ਬਜਾਏ ਕਿ ਮਰਿਆਦਾ ਦੇ ਉੱਤੇ ਗੱਲ ਕਰਨ ਦੇ, ਜਾਂ ਜਿਹੜੀ ਆ ਕੁ- ਅ, ਕੁਤਾਹੀਆਂ ਹੋ ਰਹੀਆਂ ਨੇ, ਦੋ ਬਾਟਿਆਂ ਵਾਲੀ ਕੋਈ ਗੱਲ ਹੈਗੀ ਆ, ਮਰਿਆਦਾ ਦੇ ਕੁਤਾਹੀ ਆ, ਜਾਂ ਬੂਬਣੇ ਸਾਧ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਰਸੀ ਲਾਉਣ ਦੀ ਕੁਤਾਹੀ ਆ, ਅਸੀਂ ਉਹਦੇ ਤੇ ਤਾਂ ਲੜ ਰਹੇ ਆ। ਪਰ ਜੇ ਤੁਸੀਂ ਇਸ ਲੜਾਈ ਨੂੰ ਕਿਸੇ ਹੋਰ ਰੰਗਤ ਦੇਣ ਦੀ ਕੋਸ਼ਿਸ਼ ਕਰੋਗੇ, ਖੈਰ ਇਹ ਤਾਂ ਨਹੀਂ ਮੈਂ ਕਹਿੰਦਾ ਕਿ ਗਿੱਟੇ ਵੱਢਾਂਗੇ ਤਾਂ ਪਰ ਘੱਟ ਵੀ ਨਹੀਂ ਕਰਾਂਗੇ। ਠੀਕ ਆ ਜੀ? ਇਸ ਲਈ ਬੇਨਤੀ ਆ, ਆਪਣੀ ਹੱਦ ਦੇ ਵਿੱਚ ਰਹੋ, ਇਸ ਲੜਾਈ ਨੂੰ ਇੱਕ ਸਹੀ ਮੋੜ ਤੇ ਜਾਣ ਦਿਓ। ਪੰਥ ਦੇ ਵਿੱਚ ਇਹ ਬਹੁਤ ਵੱਡਾ ਵਿਵਾਦ ਆ, ਬਹੁਤ ਵੱਡਾ ਰੌਲਾ ਆ ਜਾਤ ਪਾਤ ਦਾ, ਚਾਰ ਚਾਰ ਗੁਰਦੁਆਰਿਆਂ ਦਾ, ਦੋ ਦੋ ਸ਼ਮਸ਼ਾਨਾਂ ਦਾ। ਅਸੀਂ ਉਸ ਲੜਾਈ ਤੇ ਆ, ਇਹਨੂੰ ਪਰਸਨਲ ਲੜਾਈ ਨਾ ਬਣਾਈ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।